Welcome back ਜੀ, ਪ੍ਰੋਗਰਾਮ ਸੁਣ ਰਹੇ ਹੋ ਜ਼ਰਖੇਜ਼ ਪਾਕਿਸਤਾਨ FM 101, radio Pakistan Sargodha ਦੇ ਲਾਈਵ ਸਟੂਡੀਓ ਤੋਂ। ਜੀ ਸੁਣਨ ਦੋਸਤੋ, ਬੂਟਾ ਸ਼ਾਕਰ ਲਿਖਦੇ ਨੇ ਕਿ ਅੱਖਾਂ ਅੱਗੇ ਤਲੀਆਂ ਰੱਖਿਆਂ ਸੂਰਜ ਲੁਕ ਨਹੀਂ ਜਾਂਦਾ। ਅੱਖਾਂ ਅੱਗੇ ਤਲੀਆਂ ਰੱਖਿਆਂ ਸੂਰਜ ਲੁਕ ਨਹੀਂ ਜਾਂਦਾ, ਤੇ ਰਾਤਾਂ ਨ੍ਹੇਰੀਆਂ ਹੋ ਜਾਵਣ ਤੇ ਚਾਨਣ ਮੁੱਕ ਨਹੀਂ ਜਾਂਦਾ। ਤੇ ਧਰਤੀ ਉੱਤੋਂ ਮਿਟ ਜਾਂਦੇ ਨੇ ਨਕਸ਼ੇ ਪੱਥਰਾਂ ਵਰਗੇ, ਧਰਤੀ ਉੱਤੋਂ ਮਿਟ ਜਾਂਦੇ ਨੇ ਨਕਸ਼ੇ ਪੱਥਰਾਂ ਵਰਗੇ, ਕੁਝ ਬੰਦਿਆਂ ਦੇ ਟੁਰ ਜਾਵਣ ਦਾ ਸਦੀਆਂ ਦੁੱਖ ਨਹੀਂ ਜਾਂਦਾ। ਤੇ ਓੜਕ ਇੱਕ ਦਿਨ ਟੁੱਟ ਜਾਂਦੇ ਨੇ ਖੌਫ ਦੇ ਸਾਰੇ ਜੰਦਰੇ, ਓੜਕ ਇੱਕ ਦਿਨ ਟੁੱਟ ਜਾਂਦੇ ਨੇ ਖੌਫ ਦੇ ਸਾਰੇ ਜੰਦਰੇ, ਵੇਲੇ ਦੇ ਸ਼ਾਹਜ਼ੋਰਾਂ ਦੇ ਲਈ ਵੇਲਾ ਰੁਕ ਨਹੀਂ ਜਾਂਦਾ। ਤੇ ਰੱਬ ਵੀ ਹੋਰੇ ਰੁੱਸ ਜਾਂਦਾ ਏ ਜੇ ਮਾਪੇ ਟੁਰ ਜਾਵਣ, ਰੱਬ ਵੀ ਹੋਰੇ ਰੁੱਸ ਜਾਂਦਾ ਏ ਜੇ ਮਾਪੇ ਟੁਰ ਜਾਵਣ। ਹਰ ਸ਼ੈ ਘਰ ਦੀ ਟੁਰ ਜਾਂਦੀ ਏ, ਕੱਲਾ ਸੁੱਖ ਨਹੀਂ ਜਾਂਦਾ। ਤੇ ਕੁੱਛੜ ਚੁੱਕੇ ਬਾਲ ਦੇ ਮਾਵਾਂ ਭਾਰ ਕਦੀ ਨਹੀਂ ਤੋਲੇ, ਕੁੱਛੜ ਚੁੱਕੇ ਬਾਲ ਦੇ ਮਾਵਾਂ ਭਾਰ ਕਦੀ ਨਹੀਂ ਤੋਲੇ, ਬਹੁਤਾ ਫਲ ਜੇ ਲੱਗ ਜਾਵੇ ਤੇ ਬੂਟਾ ਸੁੱਕ ਨਹੀਂ ਜਾਂਦਾ। ਤੇ ਮੈਂ ਰਾਤਾਂ ਨੂੰ ਸੌਣ ਤੋਂ ਪਹਿਲਾਂ ਕੀਤੇ ਜਤਨ ਬਥੇਰੇ, ਮੈਂ ਰਾਤਾਂ ਨੂੰ ਸੌਣ ਤੋਂ ਪਹਿਲਾਂ ਕੀਤੇ ਜਤਨ ਬਥੇਰੇ, ਮੇਰੀਆਂ ਅੱਖੀਆਂ ਅੱਗੋਂ ਕਸਮੇ ਉਸ ਦਾ ਮੁਖ ਨਹੀਂ ਜਾਂਦਾ। ਤੇ ਗਲੀਆਂ ਦੇ ਵਿੱਚ ਸਦਾ ਨਹੀਂ ਰਹਿੰਦੇ ਕੰਧਾਂ ਦੇ ਪਰਛਾਵੇਂ, ਗਲੀਆਂ ਦੇ ਵਿੱਚ ਸਦਾ ਨਹੀਂ ਰਹਿੰਦੇ ਕੰਧਾਂ ਦੇ ਪਰਛਾਵੇਂ, ਦੂਰੀਆਂ ਦੇ ਨਾਲ ਸ਼ਾਕਰ ਦਿਲ ਦਾ ਬੂਹਾ ਢੁੱਕ ਨਹੀਂ ਜਾਂਦਾ। ਅੱਖਾਂ ਅੱਗੇ ਤਲੀਆਂ ਰੱਖਿਆਂ ਸੂਰਜ ਲੁਕ ਨਹੀਂ ਜਾਂਦਾ, ਤੇ ਰਾਤਾਂ ਨ੍ਹੇਰੀਆਂ ਹੋ ਜਾਵਣ ਤੇ ਚਾਨਣ ਮੁੱਕ ਨਹੀਂ ਜਾਂਦਾ। ਇਹ ਖੂਬਸੂਰਤ ਕਲਾਮ ਸੀ ਜੀ ਸਾਡੇ ਜਨੂਬੀ ਪੰਜਾਬ ਦੇ ਖੂਬਸੂਰਤ ਸ਼ਹਿਰ ਲਈਆ ਵਸਦੇ ਸਾਡੇ ਪੰਜਾਬੀ ਵੀਰ ਬੂਟਾ ਸ਼ਾਕਰ ਹੋਰਾਂ ਦਾ। ਸੋਹਣਾ ਲਿਖਦੇ ਹੋ, ਚੰਗਾ ਲਿਖਦੇ ਹੋ, ਲਿਖਦੇ ਰਵਿਆ ਕਰੋ। ਪ੍ਰੋਗਰਾਮ ਜ਼ਰਖੇਜ਼ ਪਾਕਿਸਤਾਨ FM 101 ਦੇ ਲਾਈਵ ਸਟੂਡੀਓ ਤੋਂ।